55 ਸਵਾਰੀਆਂ ਦੇ ਫੈਸਲੇ ਤੋਂ ਲੋਕ ਪਰੇਸ਼ਾਨ ਚੰਡੀਗੜ੍ਹ ਵਿਖੇ ਹੈ ਐਂਦਵਾਰੂ ਪੇਪਰ ਜਾਣ ਦੇ ਲਈ ਲੋਕ ਬਠਿੰਡਾ ਦੇ ਬੱਸ ਸਟੈਂਡ ਵਿਖੇ ਹੋ ਰਹੀਆਂ ਹਨ ਤਰਲੋ ਮੱਛੀ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਫੈਸਲਾ ਕੀਤਾ ਕਿ 52 ਸਵਾਰੀਆਂ ਤੋਂ ਬਾਅਦ ਸਵਾਰੀ ਨਹੀਂ ਬਠਾਈ ਜਾਵੇਗੀ ਉਸ ਨੂੰ ਲੈ ਕੇ ਯੂਨੀਅਨ ਵੱਲੋਂ ਵੀ ਆਪਣਾ ਫੈਸਲਾ ਟੱਲ ਇਸ ਨੂੰ ਰੱਖਿਆ ਗਿਆ ਅਤੇ ਉਹਨਾਂ ਵੱਲੋਂ 52 ਸਵਾਰੀਆਂ ਤੋਂ ਵੱਧ ਨਹੀਂ ਸਵਾਰੀਆਂ ਚਲਾਈਆਂ ਜਾ ਰਹੀਆਂ ਅਸੀਂ ਦੁਕਾਰੀਆਂ ਬਠਿੰਡਾ ਦੇ ਇਹ ਬੱਸ ਸਟੈਂਡ ਦੀਆਂ ਤਸਵੀਰਾਂ ਸ਼ਨੀਵਾਰ ਦੀਆਂ ਜਿੱਥੇ ਬੱਸਾਂ ਵਾਲਾ ਵੱਲੋਂ ਆਪਣੀਆਂ ਤਾਕੀਆਂ ਬੰਦ ਕਰ ਦਿੱਤੀਆਂ ਅਤੇ ਇਹ 4 ਵਜੇ ਦੇ ਲਗਭਗ ਜਦ ਅਸੀਂ ਬਠਿੰਡਾ ਦੇ ਬੱਸ ਸਟੈਂਡ ਪਹੁੰਚੇ ਤਾਂ ਉਹਨਾਂ ਵੱਲੋਂ ਆਪਣੇ ਤਾਕੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਉਹਨਾਂ ਦਾ ਕਹਿਣਾ ਕਿ 52 ਸਵਾਰੀਆਂ ਤੋਂ ਬਾਅਦ ਅਸੀਂ ਸਵਾਰੀ ਨਹੀਂ ਲੈ ਕੇ ਜਾਂਦੇ ਦੂਜੇ ਪਾਸੇ ਲੋਕਾਂ ਨੇ ਪੇਸ਼ਾਨ ਹੋ ਰਹੇ ਹਾਂ ਇੱਕ ਹੈਂਡੀਕੈਪ ਨੇ ਕਿਹਾ ਕਿ ਸਾਡੇ ਲਈ ਇੱਥੇ ਆਪਣਾ ਸਪੈਸ਼ਲ ਬਸਾਂ ਦੇ ਵਿੱਚ ਕੋਈ ਰਾਖਵੀਂ ਜਗ੍ਹਾ ਨਹੀਂ ਰੱਖੀ ਗਈ ਉਸ ਸਬੰਧੀ ਜਦੋਂ ਬਠਿੰਡਾ ਦੇ ਬਸ ਸਟੈਂਡ ਦੇ ਇੱਕ ਅਧ ਕਰਦੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇੱਕ ਦੋ ਬਸਾਂ ਸਪੈਸ਼ਲ ਇਸ ਨੂੰ ਲੈ ਕੇ ਕੱਢ ਦਿੱਤੀਆਂ ਗਈਆਂ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਬਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਲੋਕ ਚੰਡੀਗੜ੍ਹ ਪੇਪਰ ਹੋਣ ਦੇ ਕਰਕੇ ਲਗਾਤਾਰ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹਨ ਦੂਜੇ ਪਾਸੇ ਜੂਨੀਅਨ ਦੇ ਜੋ ਅਹੁਦੇਦਾਰ ਸੀ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸਰਕਾਰ ਦੇ ਫੈਸਲੇ ਦੀ ਖੂਬ ਹੂ ਪਾਲਣਾ ਕੀਤੀ ਜਾ ਰਹੀ ਹੈ ਕੀ ਨਾਮ ਹੈ ਮੇਰਾ ਨਾਮ ਸੁੰਦਰਪਾਲ ਸਿੰਘ ਹੈ ਫਾਜ਼ਿਲਕਾ ਤੋਂ ਆਇਆ ਮੈਂ ਕੱਲ ਨੂੰ ਸਾਡਾ ਪੇਪਰ ਹੈ ਅਜ ਚੰਡੀਗੜ੍ਹ ਚੱਲੇ ਆ ਔਰ ਅੱਜ ਯੂਨੀਅਨ ਨੇ ਪਤਾ ਨਹੀਂ ਕੀ ਸਿਸਟਮ ਬਣਾ ਰੱਖਿਆ ਟੱਕਾ ਕਰ ਰਹੇ ਆਂ ਲੋਕਾਂ ਨੂੰ ਚੜਾ ਨਹੀਂ ਰਹੀ ਬਸਾਂ ਦੇ ਕਿਹਦੇ ਕਰਨ ਬੜੀ ਪਰੇਸ਼ਾਨੀ ਹੋ ਰਹੀ ਹੈ ਮਲੋਂ ਸਟੂਡੈਂਟ ਹੈਗੇ ਜੀ ਖੜਕੇ ਜਾਉ ਨੂੰ ਤਿਆਰਿਆ ਤੇ ਇਹਨਾਂ ਨੂੰ ਕੀ ਦਿੱਕਤ ਹੈ ਗਈ ਹੈ ਪੇਪਰ ਹੈ ਕੱਲ ਹਾਂਜੀ ਕੱਲ ਪੇਪਰ ਹੈ ਸਾਡਾ ਹੋ ਸਕਦਾ ਸੁਣਾ ਪੇਪਰ ਪੇਪਰ ਦਾ ਕੀ ਮਸਲਾ ਹੈ ਸਾਡਾ ਪੇਪਰ ਰਹਿ ਸਕਦਾ ਇਹਦੇ ਕੰਮ ਤਾਂ ਔਰ ਇਹ ਹੋਏਗਾ ਬਸ ਇਹ ਯੂਨੀਅਨ ਦੇ ਕਰਨੀ ਹੋਏਗਾ ਜੇਕਰ ਹੋਏਗਾ ਤਾਂ ਇਹ ਉਹਨਾਂ ਦੀ ਆਉਂਦੀਆਂ ਸਮੱਸਿਆਵਾਂ ਨੇ ਜਿਹੜੀਆਂ ਸਮੱਸਿਆਵਾਂ ਨੇ ਤਾਂ ਉਹ ਸਰਕਾਰ ਦੇ ਕੇ ਕਰਨਾ ਪਰ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਨਾ ਇਹ ਕਿ ਜਾਣਾ ਤਾਂ ਵੈਸੇ ਵੀ ਗੈਰਕਾਨੂੰਨੀ ਆ ਤੇ ਗੈਰਕਾਨੂੰਨੀ ਆ ਜਾਦੀ ਤੋਂ ਬਾਅਦ ਖੜਕੀ ਜਾਂਦੇ ਪਏ ਆ ਅਸੀਂ ਨਹੀਂ ਸਰਕਾਰ ਤੋਂ ਨਹੀਂ ਮੰਗ ਕਰਨੀ ਚਾਹੀਦੀ ਵੀ ਬਸਾ ਹੋਰ ਦੇਣੀਆਂ ਚਾਹੀਦੀਆਂ ਸਰਕਾਰ ਨੂੰ ਨਹੀਂ ਜੀ ਨਹੀਂ ਇਹ ਚੈਨ ਜਦ ਦੇ ਤਾਂ ਸਪਾਰਸੀ ਲੱਗੇ ਹੋਏ ਆ ਧੱਕਾ ਬਿਲਕੁਲ ਕਰ ਰਹੇ ਆ ਇਹ ਯੂਨੀਅਨ ਵਾਲੇ ਤੁਸੀਂ ਚੜ ਨਹੀਂ ਰਹੇ ਉਹ ਜਲਾਹੇ ਪਾਲਾ ਜਾਣਾ ਹੈ ਅੱਛਾ ਪਾਲਾ ਕਿ ਬੱਕਰੀ ਮਿਲਣੀ ਮੇਰਾ ਪਾਲਾ ਜਾਣਾ ਪਰ ਚੜ ਕੇ ਉਹ ਨਹੀਂ ਰਹੇ ਬਸ ਅਸਕੇ ਕਿ ਟਿਕੀ ਖੁੱਲਣਾ ਚਾਹਤਾ ਜਬ ਕੈਟ ਬੰਦ ਕਰ ਲਿਆ ਹੈ ਹਾਂ ਹੌਲੀ ਨੇ ਅੰਦਰ ਬੈਠੇ ਪਤਾ ਨਹੀਂ ਇਹ ਸੀਟੇ ਖੋਲੇ ਯਾਰ ਅੰਦਰ ਬੈਠਾ ਮੇਰਾ ਨਾਮ ਸ਼ਹਿਨਾਜ਼ ਹੋਰ ਸੰਬੱਥ ਸਾਰੇ ਬੱਚੇ ਬਸਾਂ ਦੇ ਕਰਕੇ ਬਹੁਤ ਜ਼ਿਆਦਾ ਤਕਲੀਫ ਆ ਰਹੀ ਹੈ ਠੀਕ ਹੈ ਅਸੀਂ ਮਾਤਾ ਦੇ ਜਾਣਾ ਸੀ ਜੀ ਇਸ ਕਰਕੇ ਬੱਚਿਆਂ ਦੀ ਵੇਚ ਚ ਔਨਲੀ ਜਿੰਨੀਆਂ 52 ਸੀਟਾਂ ਉਹਨੇ ਦਿੱਤੀਆਂ ਜਾ ਰਹੀਆਂ ਤੇ ਸਾਨੂੰ ਬਹੁਤ ਜ਼ਿਆਦਾ ਤਕਲੀਫ ਆ ਰਹੀ ਹੈ ਸਰਕਾਰ ਵੱਲੋਂ ਸਾਡੀ ਇਹੀ ਤੇ ਲਾ ਕੇ ਬਸਾਂ ਹੋਰ ਲਾਗੂ ਕੀਤੇ ਜਾਂ ਨਾਲੇ ਆਧਾਰ ਕਾਰਡ ਬੰਦ ਕੀਤੇ ਜਾਣ ਸਰਕਾਰ ਕਾਰਡ ਬੰਦ ਹੋਣੇ ਚਾਹੀਦੇ ਹਾਂਜੀ ਆਧਾਰ ਕਾਰਡ ਬੰਦ ਹੋਣੇ ਚਾਹੀਦੇ ਸਾਰ ਕਾਰਡ ਬੰਦ ਹੋਣੇ ਚਾਹੀਦੇ ਕਿਉਂਕਿ ਲੇਡੀਜ਼ ਤਾਂ ਆਮ ਤੌਰ ਤੇ ਉਦਾਂ ਹੀ ਚੜੇ ਜਾਂਦੀਆਂ ਨੇ ਰਿਸ਼ਤੇਦਾਰ ਉਹੀ ਚੜੀਆਂ ਆਂਦੇ ਨੇ ਰਿਸ਼ਤੇਦਾਰੀ ਦੇ ਵਿੱਚ ਜਾਣ ਖਾਤਰ ਇੱਧਰ ਉੱਧਰ ਬੱਸ ਇਦਾਂ ਹੀ ਚੜੇ ਜਾਂਦੀਆਂ ਨੇ ਕੰਮ ਤਾਂ ਕੋਈ ਗ੍ਰੇਡੀ ਆਉਂਦੀਆਂ ਲੇੜੀਆ ਕੰਮ ਹੋਊਗਾ ਪਰ ਆਮ ਤੋਂ ਜ਼ਿਆਦਾ ਚੜਦੀਆਂ ਨੇ ਲੱਗਦਾ ਵੀ ਜ਼ਿਆਦਾ ਚੱਲਦੀਆਂ ਹੁਣ ਪਹਿਲਾਂ ਨਹੀਂ ਜਾਂਦੀਆਂ ਸੀ ਰਿਸ਼ਤੇਦਾਰੀ ਵਿੱਚ ਹੁਣ ਜ਼ਿਆਦਾ ਜਾਣ ਲੱਗੀਆਂ ਚੱਲ ਰਿਹਾ ਹੁਣ ਆਧਾਰ ਕਾਰਡ ਫ੍ਰੀ ਕਰਕੇ ਸਰਕਾਰ ਨੇ ਇਹੀ ਕੀਤਾ ਇਹੀ ਅਪੀਲ ਹੈ ਜਿਹੜੀਆਂ ਨੌਕਰੀਆਂ ਕਰਦੀਆਂ ਲੇਡੀਜ਼ ਉਹ ਵੀ ਫ੍ਰੀ ਜਾਣਗੀਆਂ ਜਾ ਰਹੀਆਂ ਵਾ ਲੱਗਦਾ ਉਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਸੋਚੇ ਜ਼ ਜਿਵੇਂ ਮੈਂ ਤੁਹਾਨੂੰ ਹਾਲ ਲੈਣੀ ਆ ਉਹਨਾਂ ਨੂੰ ਪੈਸੇ ਦੇਣੇ ਚਾਹੀਦੇ ਆ ਹਾਂ ਦੇਣੇ ਚਾਹੀਦੇ ਕਿਉਂਕਿ ਦੇਖੋ ਸਾਰੇ ਆਪ ਦਾ ਕਮਾਉਂਦੇ ਨੇ ਹਾਂ ਨਾ ਸਾਰੇ ਆਪ ਦਾ ਖਾਂਦੇ ਅਸੀਂ ਵੀ ਆਪ ਦਾ ਕਮਾ ਕੇ ਖਾਣਾ ਹੁਣ ਸਾਨੂੰ ਅਸੀਂ ਜਾਣਦੇ ਆ ਸਾਨੂੰ ਟਿਕਟ ਮੰਗ ਲੈਂਦੇ ਨੇ ਹੁਣ ਅਸੀਂ ਕਿੱਧਰ ਜਾਏ ਛੜ ਚੋ ਟਿਕਟਾਂ ਮੰਗਦੇ ਨੇ ਤੁਹਾਡੀ ਟਿਕਟ ਲੱਗਦੀ ਆ ਹਾਂਜੀ ਸਾਨੂੰ ਟਿਕਟ ਦੇਣੀ ਪੈਂਦੀ ਰੋ ਸਾਡੇ ਨਾਲ ਲੜ ਪੈਂਦੇ ਨੇ ਇੱਕ ਛੋਟਾ ਮੇਰਾ ਨਾਮ ਮਨੋਸ਼ ਕੁਮਾਰ ਹੈ ਹਾਂਜੀ ਤੇ ਮੈਂ ਇੱਥੇ ਤਕਰੀਬਨ 3 ਘੰਟੇ ਤੋਂ ਹਾਰਾਸਮੈਂਟ ਹੋ ਰਹੀ ਆ ਮੈਂ ਭਗਵਾਨਪਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦਾ ਵੀ ਲੋਕੀ ਤਾਂ ਭੱਜ ਭੱਜ ਚੜ ਜਾ ਰਹੇ ਆ ਤੁਸੀਂ ਲਿਮਟਡ ਸਿੱਟਾ ਰੱਖ ਲਿਆ ਪਰ ਤੁਸੀਂ ਪੇਪਰ ਵੀ ਰੱਖ ਲਿਆ ਟੰਡੀਗੜ੍ਹ ਨੂੰ ਤੇ ਸਾਡੇ ਹੈਂਡੀਕੈਪ ਲਈ ਤੁਸੀਂ ਕੀ ਕੀ ਕੋਸ਼ਿਸ਼ ਕੀਤਾ ਤੁਸੀਂ ਹੈਂਡੀਕੈਪ ਮੈਂ ਹੈਂਡੀਕੈਪ ਆ ਮੈਂ 3 ਘੰਟੇ ਤੋਂ ਇੰਤਜ਼ਾਰ ਕਰ ਰਿਹਾ ਮੈਂ ਕਿਹੜੀ ਵਾਸਤੇ ਚੜਾਂ ਤੇ ਕਿਹੜੀ ਵਾਸਤੇ ਨਾ ਚੜਾਂ ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਮੈਨੂੰ ਮੈਂ ਭਗਵਾਨਪਨ ਸਰਕਾਰ ਤੋਂ ਇਹ ਅਪੀਲ ਕਰਨਾ ਚਾਹੁੰਦਾ ਜਾਂ ਤਾਂ ਵੀ ਤੁਸੀਂ ਕੋਈ ਵੀ ਨਿਯਮ ਲਾਗੂ ਕਰੋ ਉਸ ਚੀਜ਼ ਤੇ ਪਰਖ ਤੇ ਪਰਤਾਲ ਹਰ ਮੀਸ਼ਾ ਕਰਕੇ ਕਰੋ ਇਹ ਹਰਾਸਮੈਂਟ ਲੋਕਾਂ ਨੂੰ ਤਾਂ ਹੋ ਰਹੀ ਹੈ ਪਰ ਜਿਹੜੇ ਹੈਂਡੀਕੈਪ ਨੂੰ ਹੋ ਰਹੀ ਉਹ ਮਾਨਿ ਮੋਟੀ ਤੋਂ ਸਮਝੋ ਨਾ ਮੇਰਾ ਪੇਪਰ ਚ ਨਹੀਂ ਗਿਆ ਮੇਰਾ ਕੱਲ ਸਵੇਰ ਪੇਪਰ ਇੱਕ ਪਾਸੇ ਲੇਡੀਜ਼ੇ ਨੌਕਰੀਆਂ ਕਰਦੀਆਂ ਉਹ ਵੀ ਫ੍ਰੀ ਜਾ ਰਹੀਆਂ ਦੂਸਰੇ ਪਾਸੇ ਹੈਂਡੀਕੈਪ ਨੂੰ ਸਹੂਲਤਾਂ ਪੂਰੀਆਂ ਨਹੀਂ ਦਿੱਤੀਆਂ ਯਾਰੀ ਮੈਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਵੀ ਔਰਤਾਂ ਚੱਲ ਸਕਦੀਆਂ ਕਰਾਇਆ ਭਰ ਸਕਦੀਆਂ ਉਹਨਾਂ ਨੂੰ ਮਾਫ਼ ਹੈ ਪਰ ਮੇਰੇ ਵਰਗੇ ਤੋਂ ਤੁਸੀਂ ਅੱਧੀ ਟਿਕਟ ਲੈ ਰਹੇ ਹੋ ਉਹ ਚੀਜ਼ ਕਿਉਂ ਲੈ ਰਹੇ ਹੋ ਮੈਂ ਇਹ ਜੀ ਸਵਾਲ ਪੁੱਛਣਾ ਚਾਹੁੰਦਾ ਸਰਕਾਰ ਤੋਂ ਵੀ ਜਿਹੜੇ ਕਿਰਾਇਆ ਦੇ ਸਕਦੇ ਆ ਉਹਨਾਂ ਨੂੰ ਤੋਂ ਲਓ ਜਿਹੜੇ ਨਹੀਂ ਦੇ ਸਕਦੇ ਉਹਨਾਂ ਤੋਂ ਚਲੋ ਮੰਨਦਾ ਵੀ ਨਹੀਂ ਦੇ ਸਕਦੇ ਪਰ ਜਿਹੜਾ ਹੈਂਡੀਕੈਪ ਦਾ ਕਿਰਾਇਆ ਤੁਸੀਂ ਅੱਜ ਦਾ ਕਿਉਂ ਲੈ ਰਹੇ ਹੋ ਕਿਉਂ ਵੀ ਜਿਹੜੇ ਨੌਕਰੀ ਤੇ ਜਾਂਦੀਆਂ ਲੜਕੀਆਂ ਨੌਕਰੀ ਤੇ ਔਰਤਾਂ ਜਾਂਦੀਆਂ ਉਹ ਵੀ ਫ੍ਰੀ ਜਾਂਦੀਆਂ ਦੱਸੋ ਉਹ ਚੀਜ਼ ਤਾਂ ਗਲਤ ਹੈ ਨਾ ਸਰਕਾਰ ਨੂੰ ਇਹ ਚ ਸੋਚਣੀ ਚਾਹੀਦੀ ਹੈ ਨਾ ਵੀ ਵਿੱਚ ਲੋਕਾਂ ਦੇ ਵਿੱਚ ਡਾੜ ਕੇ ਸੁਣੋ ਫਿਰ ਪਤਾ ਲੱਗੇਗਾ ਮੈਂ ਸਰਕਾਰ ਦਾ ਕੰਪਲੇਨ ਨੰਬਰ ਤੇ ਵੀ ਗੁਜਾਰਿਸ਼ ਕਰ ਰਿਹਾ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਬਹੁਤ ਗਲਤ ਗੱਲ ਹੈ ਸਰਕਾਰ ਦੀ ਬਹੁਤ ਮਾੜੀ ਮਾੜੀ ਗੱਲ ਹੈ ਸਰਕਾਰ ਦੀ ਜੇ ਤੁਸੀਂ ਪੜੇ ਲਿਖੇ ਵੱਲੋਂ ਹੰਘਾਰਾ ਧਰ ਰਹੇ ਹੋ ਮੈਂ ਨਹੀਂ ਮੰਨਦਾ ਤੁਸੀਂ ਹੰਘਾਰਾ ਧਰ ਰਹੇ ਹੋ ਹਾਂਜੀ ਕੀ ਨਾਮ ਹੈ ਜੀ ਕੀ ਮਾਮਲਾ ਜਿਹੜਾ ਹੈ ਪਥਰਾਲੇ ਵੀ ਮਾਮਲਾ ਹੋਇਆ ਇਸ ਤੇ ਹੁਣ ਵੀ ਡੀਪੂ ਇੱਥੇ ਬੱਸ ਅੱਡੇ 'ਚ ਰਸ ਹੋ ਜਾਂਦਾ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਪ੍ਰਧਾਨ ਬਖੰਡਾ ਡੀਪੂ ਜੇਕਰ ਤੁਸੀਂ ਪਥਰਾਲੇ ਦੀ ਗੱਲ ਕਰਦੇ ਹੋ ਤਾਂ ਕੁਝ ਸਵਾਰੀਆਂ ਨੇ ਬੱਸ ਨੂੰ ਰੋਕਿਆ ਸੀ ਵੀ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਕਿਉਂਕਿ ਜੋ ਸਰਕਾਰ ਦੇ ਕਾਨੂੰਨਾਂ ਮੁਤਾਬਕ ਹਦਾਇਤਾਂ ਮੁਤਾਬਕ ਜਿਹੜੀਆਂ 52 ਸਵਾਰੀਆਂ ਬੱਸ ਦੇ ਵਿੱਚ ਕੀਤੀਆਂ ਨੇ ਤਾਂ ਦੇਖਿਆ ਗਿਆ ਸੀ ਵੀ ਜਿਹੜੀ ਬੱਸ ਹੈ ਇੱਕ ਡਬਲ ਜਿਹੜੀ ਚੱਲ ਕੇ ਆਉਂਦੀ ਹੈ ਤਾਂ ਪਿੱਛੋਂ ਸੀਟਡ ਹੋ ਜਾਂਦੀ ਔਰ ਪਥਰਾਲੇ ਦੇ ਬੱਸ ਸਟੈਂਡ ਤੇ ਜੋ ਸਵਾਰੀ ਖੜੀਆਂ ਰਹਿ ਜਾਂਦੀ ਏ ਤਾਂ ਉਹਨਾਂ ਦੇ ਪਿੰਡ ਵਾਸੀਆਂ ਦੁਆਰਾ ਜਾਂ ਕੋਈ ਕਿਸਾਨ ਜਾਂtheta ਬੰਦਿਆਂ ਦੁਆਰਾ ਉਹ ਬੱਸ ਨੂੰ ਰੋਕਿਆ ਗਿਆ ਸੀ ਤਾਂ ਜਦੋਂ ਉੱਤੇ ਕੋਈ ਗੱਲਬਾਤ ਚੱਲੀ ਤੇ ਉਹਨਾਂ ਨੂੰ ਅਸੀਂ ਪ੍ਰੋਪਰ ਦੱਸਿਆ ਸਮਝਾਇਆ ਕਿ ਜਿਹੜੇ ਸਰਕਾਰ ਦੀਆਂ ਹਦਾਇਤਾਂ ਨੇ ਔਰ ਮੈਨੇਜਮੈਂਟ ਨੇ ਇੱਧਰ ਤੇ ਕਾਨੂੰਨ ਬਣਾ ਦਿੱਤੇ ਨੇ ਕਨੈਕਟਡ ਡਰਾਈਵਰ ਤੇ ਜਿਹਦੇ ਕਾਰਨ ਇਹ 52 ਸਵਾਰੀਆਂ ਦਾ ਫੈਸਲਾ ਲੈਣਾ ਪਿਆ ਤੇ ਇੱਕ ਵਾਰ ਜਿਹੜਾ ਉਹ ਮਸਲਾ ਟਿਕ ਚੁੱਕਿਆ ਔਰ ਜੇਕਰ ਤੁਸੀਂ ਅੱਜ ਬਠਿੰਡੇ ਬੱਸ ਸਟੈਂਡ ਦੀ ਗੱਲ ਕਰੋ ਜਾਂ ਕਾਊਂਟਰਾਂ ਦੀ ਗੱਲ ਕਰੋ ਚੰਡੀਗੜ੍ਹ ਵਿੱਚ ਪਟਿਆਲਾ ਪੇਪਰ ਹੈ ਜਿਹਦੇ ਕਾਰਨ ਬੱਚੇ ਨੇ ਸਫ਼ਰ ਤੇ ਕਰਨਾ ਹੈ ਔਰ ਜਾਣਾ ਹੈ ਔਰ ਜਿਹਦੇ ਕਾਰਨ ਬੱਸਾਂ ਦੀ ਘਾਟ ਦੇ ਕਾਰਨ ਔਰ 52 ਸੀਟਾਂ ਦੇ ਕਾਰਨ ਜਿਹੜਾ ਰਸ਼ ਬਹੁਤ ਜ਼ਿਆਦਾ ਹੋ ਚੁੱਕਿਆ ਔਰ ਜਿਹਦੇ ਕਾਰਨ ਇੱਥੇ ਵੀ ਅਜੇ ਬਹੁਤ ਚਿਰਾਂ ਦੀ ਹਲਚਲ ਹੋ ਰਹੀ ਹੈ ਜਾਂ ਸਟੂਡੈਂਟ ਦੁਆਰਾ ਹੱਲਾ ਕੀਤਾ ਜਾ ਰਿਹਾ ਜਾਂ ਇਹ ਸਰਕਾਰ ਦਾ ਪਿੱਛੇ ਆਪਾ ਕੀਤਾ ਜਾ ਰਿਹਾ ਵੀ ਜਿਹੜੀਆਂ ਸਾਨੂੰ ਬੱਸਾਂ ਉਹ ਪ੍ਰੋਪਰ ਦਿੱਤੀਆਂ ਜਾਣ ਜਾਂ ਜੋ 52 ਸਵਾਰੀਆਂ ਦਾ ਜੋ ਸਿਸਟਮ ਲਾਗੂ ਕੀਤਾ ਉਹਨੂੰ ਖਤਮ ਕੀਤਾ ਜਾਵੇ ਸਰਕਾਰ ਨਾਲ ਕੋਈ ਗੱਲਬਾਤ ਹੋਈ ਕਾਫੀ ਦਿਨ ਹੋ ਗਏ 59 ਸਿੱਟਾ ਦਾ ਮਾਮਲਾ ਚੱਲਦਾ ਅਸੀਂ ਜਥੇਬੰਦੀ ਦੇ ਲੀਕੇ ਪ੍ਰੋਗਰਾਮ ਮੁਤਾਬਕ ਜਿਹੜਾ 26 ਤਰੀਕ ਨੂੰ ਮੁੱਖ ਮੰਤਰੀ ਦਾ ਘਰਾਓ ਦਾ ਪ੍ਰੋਗਰਾਮ ਰੱਖਿਆ ਸੀ ਤਾਂ ਉੱਤੇ ਸਾਨੂੰ ਲੁਧਿਆਣੇ ਦੇ ਪ੍ਰਸ਼ਾਸਨ ਦੁਆਰਾ ਇੱਕ ਤਰੀਕ ਨੂੰ ਜਿਹੜੀ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਹੋਈ ਹੈ ਇੱਕ ਤਰੀਕ ਨੂੰ ਅਸੀਂ ਮੀਟਿੰਗ ਕਰਨੀ ਹੈ ਔਰ ਜਿਹੜਾ ਸਾਡਾ ਸੰਘਰਸ਼ ਪ੍ਰੋਪਰ ਚੱਲ ਰਿਹਾ ਜੀ ਸਰ ਕੀ ਨਾਮ ਹੈ ਤੁਹਾਡਾ ਤੇ ਕੀ ਕਹਿੰਦੇ ਹੋ ਬਲਵੀਰ ਸਿੰਘ ਹੈ ਇਨਸਪੈਕਟਰ ਬਠਿੰਡਾ ਡਿਪੂ ਐਮ ਐਸ ਏ ਦੀ ਡਿਊਟੀ ਹੈ ਮੇਰੀ ਹਾਂਜੀ ਇੱਥੇ ਜਿਹੜੇ ਆਪਣਾ ਬੱਚੇ ਆਪਣਾ ਜਿਵੇਂ ਪੇਪਰ ਹੈ ਕਾਫੀ ਪ੍ਰੇਸ਼ਨ ਹੋ ਰਿਹਾ ਕੀ ਕਹਣਾ ਚਾਹੋ ਸਾਰੀ ਨਹੀਂ ਵੇਖੋ ਜੀ ਹੁਣ ਇਹ ਜਥੇਵੰਦੀ ਵੱਲੋਂ 52 ਵਾਰੀਆਂ ਚੜਾਉਣ ਦਾ ਇਹਨਾਂ ਨੇ ਫਲਾਨ ਕੀਤਾ ਹੋਇਆ ਫੇਰ ਵੀ ਅਸੀਂ ਪਿਆਰ ਮੁਹੱਬਤ ਨਾਲ ਕੁਝ ਕਹਿਕਵਾ ਕੇ ਤਕਰੀਬਨ 52 ਸ਼ਿੱਟਾਂ ਤਲ ਕਰਕੇ ਸੀ ਅਡਜਸਟਮੈਂਟ ਕਰੀਏ ਨੇ ਜਿਵੇਂ ਕੋਈ ਇੱਕ ਅਤੀ ਕੋਈ ਗੱਡੀ ਸਪੈਸ਼ਲ ਭੇਜ ਰਹੇ ਹਾਂ ਜੀ ਬਸ ਇਹੀ ਕਰ ਰਹੇ ਹਾਂ ਸਪੈਸ਼ਲ ਗੱਡੀਆਂ 152 ਹਾਂਜੀ ਇੱਕ ਦੋ ਗੱਡੀਆਂ ਸਪੈਸ਼ਲ ਵੀ ਭੇਜੀਆਂ ਜਾਂਦੀਆਂ ਜੀ ਅਸੀਂ ਹਾਂ